Federal New Democrats Conservative leader Pierre Poilievre ਤੇ ਉਹਨਾਂ ਦੀ ਪਾਰਟੀ ਨੂੰ ਇਸ ਬਿੱਲ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲਈ ਬੁਲਾਏ ਜਾ ਰਹੇ ਨੇ, ਜੋ ਲੱਖਾਂ ਕੈਨੇਡੀਅਨਾਂ ਲਈ ਬਰਥ ਕੰਟਰੋਲ ਤੇ ਸ਼ੂਗਰ ਕਵਰੇਜ ਤੱਕ ਪਹੁੰਚ ਕਰਨ ਦਾ ਰਾਹ ਪੱਧਰਾ ਕਰ ਸਕਦਾ ਹੈ। ਕਾਨੂੰਨ ਸ਼ਾਸਨ ਕਰਨ ਵਾਲੇ ਲਿਬਰਲਾਂ ਦੇ ਨਾਲ ਐਨਡੀਪੀ ਦੇ ਸਿਆਸੀ ਸਮਝੌਤੇ ਦੀ ਕੇਂਦਰੀ ਸ਼ਰਤ ਹੈ ਤੇ ਇਸ ਵਿੱਚ ਚੋਣਵੇਂ ਗਰਭ ਵਿਰੋਧਕ ਤੇ ਸ਼ੂਗਰ ਦੀਆਂ ਦਵਾਈਆਂ ਤੇ ਸਪਲਾਈਆਂ ਨੂੰ ਕਵਰ ਕਰਨ ਦੇ ਲਈ ਇੱਕ ਪ੍ਰੋਗਰਾਮ ਵੀ ਸ਼ਾਮਿਲ ਹੈ। Federal New Democrats Conservative leader Pierre Poilievre ਤੇ ਉਹਨਾਂ ਦੀ ਪਾਰਟੀ ਨੂੰ ਇਸ ਬਿੱਲ ਨੂੰ ਰੋਕਣ ਲਈ ਬੁਲਾਇਆ ਜਾ ਰਿਹਾ ਹੈ, ਜੋ ਲੱਖਾਂ ਕੈਨੇਡੀਅਨਾਂ ਲਈ ਬਰਥ ਕੰਟਰੋਲ ਤੇ ਸ਼ੂਗਰ ਕਵਰੇਜ ਤੱਕ ਪਹੁੰਚ ਕਰਨ ਦਾ ਰਾਹ ਪੱਧਰਾ ਕਰ ਸਕਦਾ ਹੈ। ਸੋਮਵਾਰ ਨੂੰ House of Commons leader Peter Julian ਨੇ ਕਮੇਟੀ ਦੇ ਧਿਆਨ ਪੜਾਅ ਦੇ ਵਿੱਚ ਫੈਡਰਲ ਸਰਕਾਰ ਦੇ Pharmacare ਕਾਨੂੰਨ ਨੂੰ ਤੇਜ਼ ਕਰਨ ਲਈ ਪ੍ਰਸਤਾਵਿਤ ਸਰਬਸੰਮਤੀ ਨਾਲ ਸਹਿਮਤੀ ਪ੍ਰਸਤਾਵ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ। ਫਰਵਰੀ ਦੇ ਅਖੀਰ ਦੇ ਵਿੱਚ ਪੇਸ਼ ਕੀਤਾ ਗਿਆ ਬਿੱਲ C64 ਇੱਕ ਰਾਸ਼ਟਰੀ ਯੂਨੀਵਰਸਲ ਡਰੱਗ ਕਵਰੇਜ ਯੋਜਨਾ ਦੇ ਬੁਨਿਆਦੀ ਸਿਧਾਂਤਾਂ ਦੀ ਰੂਪਰੇਖਾ ਦਿੰਦੇ ਨੇ, ਜਦੋਂ ਕਿ ਇੱਕ ਨੂੰ ਸਿੱਧੇ ਤੌਰ ਤੇ ਲਾਗੂ ਨਹੀਂ ਕੀਤਾ ਜਾਂਦਾ। ਸਿੰਗਲ ਪੇਅਰ ਸਿਸਟਮ ਦੇ ਤਹਿਤ ਕਾਨੂੰਨ ਦੇ ਵਿੱਚ ਕੈਨੇਡੀਅਨਾਂ ਲਈ ਸ਼ੂਗਰ ਦੀ ਦਵਾਈ ਤੇ ਬਰਥ ਕੰਟਰੋਲ ਕਵਰੇਜ ਸ਼ੁਰੂ ਕਰਨ ਦੀ ਅੰਤਰਿਮ ਵਚਨਬੱਧਤਾ ਸ਼ਾਮਿਲ ਹੈ। ਅੱਧੇ ਅਪ੍ਰੈਲ ਵਿੱਤ ਬਿੱਲ ਦੇ ਸਦਨ ਦੀ ਬਹਿਸ ਦੇ ਪਹਿਲੇ ਦਿਨ ਦੇ ਦੌਰਾਨ ਕੰਜ਼ਰਵੇਟਿਵ ਐਮਪੀ ਤੇ ਸਿਹਤ ਆਲੋਚਕ ਸਟੀਫਨ ਐਲਿਸ ਸ਼ੁਰੂ ਦੇ ਵਿੱਚ ਵਿੱਤ ਬਿੱਲ ਨੂੰ ਲਾਜ਼ਮੀ ਤੌਰ ਤੇ ਸਕੁਐਸ਼ ਕਰਨ ਲਈ ਚਲੇ ਗਏ। ਉਹਨਾਂ ਨੇ ਸੰਸਦ ਮੈਂਬਰਾਂ ਨੂੰ ਬਿੱਲ C64 ਨੂੰ ਦੂਜੀ ਰੀਡਿੰਗ ਦੇਣ ਤੋਂ ਇਨਕਾਰ ਕਰਨ ਦਾ ਪ੍ਰਸਤਾਵ ਦਿੱਤਾ, ਕਿਉਂਕਿ ਬਿੱਲ ਸਿਹਤ ਸੰਭਾਲ ਸੰਕਟ ਨੂੰ ਹੱਲ ਕਰਨ ਦੇ ਲਈ ਕੁਝ ਨਹੀਂ ਕਰਦਾ ਹੈ ਤੇ ਇਸ ਦੀ ਬਜਾਏ ਕੈਨੇਡੀਅਨਾਂ ਨੂੰ ਇੱਕ ਘਟੀਆ Pharmacare ਯੋਜਨਾ ਦੀ ਪੇਸ਼ਕਸ਼ ਵੀ ਕਰਦਾ ਹੈ। ਜੂਲੀਅਨ ਨੇ ਬਿੱਲ ਸੀ ਨੂੰ ਰੋਕਣ ਲਈ ਐਲਿਸ ਦੀ ਕੋਸ਼ਿਸ਼ ਨੂੰ ਵਾਪਸ ਲੈਣ ਦੀ ਮੰਗ ਕੀਤੀ, ਪਰ ਇਸ ਨੂੰ ਚੈਂਬਰ ਵਿੱਚ ਹੋਰ ਸੰਸਦ ਮੈਂਬਰਾਂ ਦੁਆਰਾ ਜਲਦੀ ਹੀ ਕੁਝ ਅਸਵੀਕਾਰ ਕੀਤਾ ਗਿਆ, ਇਸ ਨੂੰ ਰੱਦ ਕਰ ਦਿੱਤਾ ਗਿਆ। ਸਰਕਾਰ ਨੇ ਅੰਦਾਜ਼ਾ ਲਗਾਇਆ ਕਿ Pharmacare ਦਾ ਇਹ ਪਹਿਲਾ ਪੜਾਅ ਜੇਕਰ ਸਾਰੇ ਪ੍ਰਾਂਤਾਂ ਤੇ ਪ੍ਰਦੇਸ਼ ਖਰੀਦਦੇ ਨੇ ਤਾਂ ਸ਼ੂਗਰ ਦੀਆਂ ਦਵਾਈਆਂ ਤੇ ਸਪਲਾਈਆਂ ਤੱਕ ਪਹੁੰਚ ਵਿੱਚ ਸੁਧਾਰ ਹੋਵੇਗਾ, ਜਿਸ ਦੀ ਕੈਨੇਡਾ ਦੇ 3.7 ਮਿਲੀਅਨ ਸ਼ੂਗਰ ਰੋਗੀਆਂ ਨੂੰ ਲੋੜ ਹੁੰਦੀ ਹੈ। ਨਾਲ ਹੀ ਜਨਨ ਉਮਰ ਦੇ 9 ਮਿਲੀਅਨ ਤੋਂ ਵੱਧ ਲੋਕਾਂ ਲਈ ਵਿਕਲਪਾਂ ਦਾ ਇੱਕ ਸੂਈਟ ਪ੍ਰਦਾਨ ਕਰਦਾ ਹੈ, ਜਿਸ ਵਿੱਚ ਓਰਲ ਗਰਭ ਨਿਰੋਧਕ, IUD ਤੇ ਸਵੇਰ ਤੋਂ ਬਾਅਦ ਦੀਆਂ ਗੋਲੀਆਂ ਵੀ ਸ਼ਾਮਿਲ ਨੇ। 2024 ਫੈਡਰਲ ਬਜਟ ਵਿੱਚ ਇਸ ਪ੍ਰੋਗਰਾਮ ਦੇ ਪਹਿਲੇ ਪੜਾਅ ਨੂੰ ਸ਼ੁਰੂ ਕਰਨ ਲਈ 5 ਸਾਲਾਂ ਵਿੱਚ ਡਾਲਰ 1.5 ਬਿਲੀਅਨ ਰੱਖੇ ਗਏ ਨੇ। ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ ਦੋਸ਼ੀ ਤਿੰਨ ਵਿਅਕਤੀਆਂ ਨੂੰ ਮੰਗਲਵਾਰ ਨੂੰ ਪਹਿਲੀ ਵਾਰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਸੋਮਵਾਰ ਯਾਨੀ ਕਿ ਅੱਜ ਇਹਨਾਂ ਨੂੰ BC ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਕਮਲਪ੍ਰੀਤ ਸਿੰਘ, ਜੋ ਕਿ 22 ਸਾਲਾ ਹੈ, ਕਰਨ ਬਰਾੜ 28 ਸਾਲਾ ਤੇ ਕਰਨਪ੍ਰੀਤ ਸਿੰਘ ਨੂੰ ਸ਼ੁੱਕਰਵਾਰ ਨੂੰ ਸਵੇਰੇ ਐਡਮਿੰਟਨ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਮੰਨਿਆ ਜਾ ਰਿਹਾ ਹੈ ਕਿ ਤਿੰਨੋਂ ਵਿਦਿਆਰਥੀ ਵੀਜ਼ੇ ਦੇ ਉੱਤੇ ਦੇਸ਼ ਦੇ ਵਿੱਚ ਦਾਖਲ ਹੋਏ ਸਨ। ਹਾਲਾਂਕਿ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਉਹ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਨਿੱਜਰ ਦੇ ਮਾਮਲੇ ਦੇ ਤਿੰਨ ਸ਼ੱਕੀ ਵਿਦਿਆਰਥੀ ਵੀਜ਼ੇ ਦੇ ਉੱਤੇ ਸਨ ਜਾਂ ਨਹੀਂ। ਉਹ ਜੂਨ 2023 ਦੇ ਵਿੱਚ ਨਿੱਜਰ ਦੀ ਹੱਤਿਆ ਲਈ ਫਸਟ ਡਿਗਰੀ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ।
ਕੈਨੇਡਾ ਵਾਸੀ ਇਸ ਮਾਮਲੇ ਨੂੰ ਬਹੁਤ ਹੀ ਨਜ਼ਦੀਕੀ ਤੋਂ ਦੇਖ ਰਹੇ ਨੇ ਕਿ ਇਸ ਮਾਮਲੇ ਪਿੱਛੇ ਆਖਿਰਕਾਰ ਮਾਸਟਰਮਾਈਂਡ ਕੌਣ ਹੈ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਇਸ ਪਿੱਛੇ ਭਾਰਤ ਦਾ ਹੱਥ ਹੋਣ ਦੀ ਗੱਲ ਪਹਿਲਾਂ ਹੀ ਕਹਿ ਚੁੱਕੇ ਨੇ। ਪਿਛਲੇ ਸਤੰਬਰ ਦੇ ਵਿੱਚ ਪ੍ਰਧਾਨ ਮੰਤਰੀ ਟਰੂਡੋ ਨੇ ਸੰਸਦ ਦੇ ਵਿੱਚ ਖੜੇ ਹੋ ਕੇ ਕਿਹਾ ਸੀ ਕਿ ਨਿੱਜਰ ਦੀ ਹੱਤਿਆ ਨੂੰ ਭਾਰਤ ਸਰਕਾਰ ਦੇ ਏਜੰਟਾਂ ਦੇ ਨਾਲ ਜੋੜਨ ਦੇ ਸਬੂਤ ਵੀ ਦਿਖਾਈ ਦੇ ਰਹੇ ਨੇ। ਭਾਰਤ ਸਰਕਾਰ ਨੇ ਇਹਨਾਂ ਦਾਅਵਿਆਂ ਦਾ ਖੰਡਨ ਕੀਤਾ, ਪਰ ਉਦੋਂ ਤੋਂ ਦੋਵਾਂ ਦੇਸ਼ਾਂ ਦੇ ਸਬੰਧ ਤਣਾਅਪੂਰਨ ਬਣੇ ਹੋਏ ਨੇ। ਉਹਨਾਂ ਨੂੰ ਕੈਨੇਡਾ ਆਉਣ ਦੇ ਲਈ ਪਾਸਪੋਰਟ ਕਿਵੇਂ ਦਿੱਤੇ ਗਏ, ਯਾਨੀ ਜਿਹੜੇ ਸਟੂਡੈਂਟ ਦੋਸ਼ੀ ਪਾਏ ਗਏ ਨੇ ਉਹਨਾਂ ਨੂੰ ਪਾਸਪੋਰਟ ਕਿਵੇਂ ਦਿੱਤੇ ਗਏ ਨੇ ਤੇ ਕੈਨੇਡਾ ਜਾਣ ਦੇ ਲਈ ਦਸਤਾਵੇਜ਼ ਜਾਂ ਫਿਰ ਕਲੀਅਰੈਂਸ ਦੇਣ ਤੋਂ ਪਹਿਲਾਂ ਉਹਨਾਂ ਦਾ ਰਿਕਾਰਡ ਚੈੱਕ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਸੀ। ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ? ਫਿਲਹਾਲ ਇਸ ਮਾਮਲੇ ਦੇ ਵਿੱਚ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਸਬੂਤਾਂ ਦੇ ਮੱਦੇਨਜ਼ਰ ਕੀ ਜਾਣਕਾਰੀ ਨਿਕਲ ਕੇ ਕੱਲ ਸਾਹਮਣੇ ਆਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।